ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੰਚਾਈ ਲਈ ਬੇਮਿਸਾਲ ਪ੍ਰਬੰਧ ਕੀਤੇ ਗਏ ਹਨ।
ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ। 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
2022 ਤੋਂ 2025 ਤੱਕ ਜਲ ਮਾਰਗਾਂ ਤੇ ਖਰਚ ਦੁੱਗਣੇ ਤੋਂ ਵੱਧ, ਯਾਨੀ 4557 ਕਰੋੜ ਰੁਪਏ ਤੱਕ ਹੋ ਚੁੱਕਾ ਹੈ। ਨਹਿਰੀ ਪਾਣੀ ਨੂੰ ਪਹਿਲੀ ਵਾਰ ਲਗਭਗ 1300 ਥਾਵਾਂ ਤੇ ਪਹੁੰਚਾਇਆ ਹੈ। ਸਾਲ ਦੇ ਅੰਤ ਤੱਕ ਪਾਣੀ 465 ਹੋਰ ਥਾਵਾਂ ਤੇ ਪਹੁੰਚ ਜਾਵੇਗਾ। 6300 ਕਿਲੋਮੀਟਰ ਤੋਂ ਵੱਧ ਜਲ ਮਾਰਗ ਜੋ 40 ਸਾਲਾਂ ਤੋਂ ਬੰਦ ਸਨ, ਉਹਨਾਂ ਨੂੰ ਬਹਾਲ ਕਰ ਦਿੱਤਾ ਹੈ। ਹੁਣ ਤੱਕ ਕੁੱਲ 545 ਕਿਲੋਮੀਟਰ ਲੰਮੀਆਂ 79 ਨਹਿਰਾਂ ਨੂੰ ਬਹਾਲ ਕੀਤਾ ਗਿਆ ਹੈ, ਜੋ 41,135 ਏਕੜ ਖੇਤੀਯੋਗ ਜ਼ਮੀਨ ਨੂੰ ਸਿੰਚਾਈ ਕਰਦੀਆਂ ਹਨ। 9,32,000 ਏਕੜ ਤੱਕ ਪਾਣੀ ਪਹੁੰਚਾਉਣ ਲਈ ਨਹਿਰੀ ਸਮਰੱਥਾ ਵਧਾ ਦਿੱਤੀ ਗਈ ਹੈ।
ਜਿਹੜੀਆਂ ਪਾਈਪਲਾਈਨਾਂ ਪਾਈਆਂ ਨੇ, ਉਹ ਪਾਈਪਲਾਈਨਾਂ ਰਾਹੀਂ ਵੀ ਪਾਣੀ ਟਿੱਬਿਆਂ ਤੱਕ ਪਹੁੰਚ ਗਿਆ, ਜਿੱਥੇ ਕਦੇ ਪਹੁੰਚਣ ਦੀ ਉਮੀਦ ਨਹੀਂ ਸੀਗੀ, ਉਹ ਉੱਥੇ ਤੱਕ ਪਾਣੀ ਪਹੁੰਚਿਆ ਤੇ ਕਿਸਾਨ ਨੇ ਜਿਹੜੇ ਬਹੁਤ ਜ਼ਿਆਦਾ ਖੁਸ਼ ਨੇ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ।
28 ਨਵੀਆਂ ਲਿਫਟ ਸਕੀਮਾਂ ਵਿੱਚੋਂ 15 ਤੇ ਕੰਮ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ। ਪੰਜਾਬ ਭਰ ਵਿੱਚ ਨਹਿਰਾਂ ਦਾ ਨੈਟਵਰਕ ਵਿਛਾਇਆ ਗਿਆ ਹੈ, ਜਿਸ ਨਾਲ ਕਿਸਾਨਾਂ ਨੂੰ ਖੁਸ਼ਹਾਲ ਬਣਾਇਆ ਜਾ ਰਿਹਾ ਹੈ।